ਮਨਿੰਦਰ, ਕੀ ਕਰੀ ਜਾਂਦੀ ਆ ਪੁੱਤ?
ਹਾਂਜੀ। ਸਫਾਈਆਂ ਕਰੀ ਜਾਂਦੀ ਸੀ ਮਾਂ।
ਲੈ ਮੈਂ ਕਰਾ ਦਿੰਦੀ ਹਾਂ ਤੇਰੇ ਨਾਲ।
ਨਾ ਨਾ, ਬਸ ਕੋਈ ਗੱਲ ਨਹੀਂ, ਹੁਣ ਤਾਂ ਸਾਰਾ ਕੁਝ ਮੈਂ ਕਰ ਲਿਆ। ਤੁਸੀਂ ਕਿੱਧਰੋਂ ਆਏ ਹੋ?
ਮੈਂ ਤਾਂ ਪੁੱਤ ਗੁਰੂ ਘਰ ਜਾ ਕੇ ਆਈ ਸੀਗੀ, ਮੇਰਾ ਤਾਂ ਵੀ ਮਨ ਜਿਹਾ ਨਹੀਂ ਸੀ ਲੱਗਦਾ, ਮੈਂ ਕਿਹਾ ਦੋ ਮਿੰਟ ਚੱਲ ਉੱਥੇ ਪਾਠ ਸੁਣਿਆ ਵਾ।
ਚਲੋ ਵਧੀਆ ਮੰਮੀ, ਗੁਰੂ ਘਰ ਜਾ ਕੇ ਆਪਦੇ ਪਾਪਾਂ ਦੀ ਮਾਫੀ ਮੰਗ ਲੈਂਦੇ ਹੋ, ਕੀ ਪਤਾ ਰੱਬ ਤੁਹਾਨੂੰ ਮਾਫ ਹੀ ਕਰ ਦੇ।
ਹਾਂ। ਹਾਂ ਪੁੱਤ, ਮੇਰੀਆਂ ਤਾਂ ਗਲਤੀਆਂ ਹੀ ਬਹੁਤ ਵੱਡੀਆਂ ਸੀ, ਸ਼ਾਇਦ ਰੱਬ ਵੀ ਮੈਨੂੰ ਮਾਫ ਨਾ ਕਰ ਸਕੇ। ਚੱਲ ਗੁਰੂ ਘਰ ਜਾ ਕੇ ਮੇਰੇ ਮਨ ਨੂੰ ਸਕੂਨ ਮਿਲਦਾ ਪੁੱਤ।
ਚਲੋ ਵਧੀਆ ਮੰਮੀ, ਕਿਸੇ ਚੰਗੇ ਕੰਮ ਲੱਗੇ ਹੋ ਤੁਸੀਂ।
ਪੁੱਤ, ਤੁਸੀਂ ਕੱਲ ਕਹਿੰਦੇ ਸੀ ਨਾਨਕੇ ਜਾਣ ਵਾਸਤੇ, ਫਿਰ ਜਾਣਾ ਅੱਜ?
ਸੋਚਿਆ ਤਾਂ ਕੱਲ ਹੀ ਸੀਗਾ ਮੰਮੀ ਜਾਣ ਬਾਰੇ, ਬਾਅਦ ਚ ਲਾਡੀ ਕਹਿੰਦਾ ਕੀ ਮੂੰਹ ਲੈ ਕੇ ਉੱਥੇ ਜਾਵਾਂਗੇ, ਕੌਣ ਆਪਾਂ ਨੂੰ ਉੱਥੇ ਜਾਣਦਾ, ਕੀ ਪਤਾ ਅਗਲੇ ਆਪਾਂ ਨੂੰ ਕੀ ਬੋਲਣਗੇ, ਕੀ ਪਤਾ ਮੰਮੀ ਉੱਥੇ ਕੀ ਕੁਛ ਕਰਕੇ ਆਈ ਆ, ਕੀ ਮਿਹਣੇ ਸੁਣਨ ਨੂੰ ਮਿਲਣਗੇ ਮੈਨੂੰ ਉੱਥੇ। ਕਹਿੰਦਾ ਲੋਕ ਇੱਥੇ ਬਥੇਰੇ ਮਿਹਣੇ ਦਿੰਦੇ ਆ, ਕਹਿੰਦਾ ਜਰਿਆ ਨਹੀਂ ਜਾਣਾ ਮੈਥੋਂ। ਫਿਰ ਮੈਂ ਉਹਨੂੰ ਕਿਹਾ ਸੀ ਵੀ ਚੱਲ ਕੋਈ ਨਾ, ਜੇ ਨਹੀਂ ਦਿਲ ਕਰਦਾ ਨਾ ਜਾਓ। ਅੱਜ ਸਵੇਰੇ ਵੀ ਕਹਿ ਤਾਂ ਰਹੇ ਸੀਗੇ ਵੀ ਭੈਣ ਖਾਤਰ ਜਾਣਾ ਪਊਗਾ।
ਪੁੱਤ, ਜੀ ਤਾਂ ਮੇਰਾ ਵੀ ਨਹੀਂ ਕਰਦਾ ਵੀ ਮੈਂ ਤੁਹਾਨੂੰ ਉੱਥੇ ਭੇਜਾਂ। ਤੁਹਾਡੀ ਮਾਮੀ ਦੀ ਨਾ ਪਹਿਲੇ ਦਿਨ ਤੋਂ ਹੀ ਨਹੀਂ ਮੇਰੇ ਨਾਲ ਬਣੀ। ਮੈਂ ਵੀ ਜਦੋਂ ਜਾ ਕੇ ਆਈ ਹਾਂ ਤਾਂ ਉਹਨੇ ਮੈਨੂੰ ਬਹੁਤ ਕੁਝ ਬੋਲਿਆ, ਮੈਂ ਤਾਂ ਸਾਰਾ ਕੁਝ ਜਰ ਗਈ। ਜੇ ਪੁੱਤ ਤੁਹਾਨੂੰ ਪੁੱਠਾ ਸਿੱਧਾ ਬੋਲੂਗੀ ਨਾ, ਉਹਨੇ ਮੈਥੋਂ ਝੱਲਿਆ ਜਾਣਾ। ਪਰ ਹੁਣ ਮੈਂ ਵੀ ਮਜਬੂਰ ਹਾਂ ਵੀ ਕੀ ਪਤਾ ਉਹ ਮੇਰੀ ਜਵਾਕੜੀ ਦਾ ਪਤਾ ਤੁਹਾਨੂੰ ਦੱਸ ਦੇ, ਮੈਨੂੰ ਤਾਂ ਨਹੀਂ ਦੱਸਦੀ। ਪੁੱਤ, ਬਸ ਉਹਦੇ ਕਰਕੇ ਤੁਸੀਂ ਜ਼ਰੂਰ ਜਾਇਓ। ਜੇ ਕੁਛ ਵੀ ਬੋਲੂਗੀ ਨਾ, ਲਾਡੀ ਦਾ ਤਾਂ ਤੈਨੂੰ ਪਤਾ ਸੁਭਾਅ ਗਰਮ ਹੈ, ਪੁੱਤ ਬਣ ਕੇ ਤੂੰ ਨਰਮੀ ਤੋਂ ਕੰਮ ਲਈ, ਤੂੰ ਬੋਝ ਬਚਾ ਕੇ ਇਹਨੂੰ ਮੋੜ ਲਈ।
ਮੰਮੀ, ਹੁਣ ਤੱਕ ਜੇ ਤੁਸੀਂ ਕੁੜੀ ਦਾ ਪਤਾ ਲਿਆ ਹੁੰਦਾ ਜਾਂ ਭੈਣ ਬਾਰੇ ਅੱਜ ਤੱਕ ਉੱਥੇ ਜਾ ਕੇ ਪਤਾ ਕੀਤਾ ਹੁੰਦਾ ਤਾਂ ਕੀ ਲੋੜ ਸੀ ਮਿੰਨਤਾਂ ਕਰਨ ਦੀ ਮਾਮੀ ਦੀ, ਹੈ? ਜਦੋਂ ਲਾਡੀ ਨੂੰ ਤੁਸੀਂ ਇੱਥੇ ਰੱਖ ਕੇ ਪਾਲ ਸਕਦੇ ਹੋ ਤਾਂ ਤੁਸੀਂ ਭੈਣ ਨੂੰ ਕਿਉਂ ਨਹੀਂ ਇੱਥੇ ਲੈ ਕੇ ਆਏ? ਕਿਉਂ ਨਹੀਂ ਤੁਸੀਂ ਉਹਨੂੰ ਪਾਲ ਸਕੇ? ਕਿਉਂ ਵਿਚਾਰੀ ਨੂੰ ਉੱਥੇ ਛੱਡਿਆ ਹੈ? ਕੀ ਪਤਾ ਹੁਣ ਵਿਚਾਰੀ ਕਿੱਧਰ ਗਈ, ਉਹਨਾਂ ਨੇ ਕਿੱਧਰ ਤੋਰਤੀ। ਨਾਲ ਰਹੀ ਗੱਲ ਮੰਮੀ ਬਣਾਉਣ ਦੀ, ਜੇ ਤੁਸੀਂ ਆਪਦੀ ਭਰਜਾਈ ਨਾਲ ਬਣਾਉਂਦੇ ਨਾ ਤਾਂ ਜ਼ਰੂਰ ਬਣਦੀ। ਬਾਕੀ ਤੁਸੀਂ ਤਾਂ ਇੱਥੇ ਵੀ ਕਦੇ ਕਿਸੇ ਨਾਲ ਨਹੀਂ ਬਣਾਈ, ਭਰਜਾਈ ਨਾਲ ਕਿਵੇਂ ਬਣੂਗੀ ਤੁਹਾਡੀ? ਨਾਲੇ ਸਾਨੂੰ ਕਿਉਂ ਕੁਝ ਕਹਿਣਗੇ, ਅਸੀਂ ਕਿਹੜਾ ਉਹਨਾਂ ਦਾ ਕੁਝ ਮਾੜਾ ਕੀਤਾ? ਜੇ ਉਹ ਤੁਹਾਨੂੰ ਬੋਲਿਆ ਤਾਂ ਤੁਸੀਂ ਕੁਝ ਕੀਤਾ ਹੀ ਹੋਊਗਾ, ਫਿਰ ਹੀ ਉਹਨਾਂ ਨੇ ਤੁਹਾਨੂੰ ਧੱਕੇ ਮਾਰ ਕੇ ਘਰੋਂ ਕੱਢਿਆ।
ਪੁੱਤ, ਮੈਂ ਨਾ ਤੇਰੇ ਸਵਾਲਾਂ ਦਾ ਜਵਾਬ ਨਹੀਂ ਦੇ ਸਕਦੀ। ਜਾਂ ਤਾਂ ਮੇਰੀ ਤੇ ਮੇਰੀ ਧੀ ਦੀ ਕਿਸਮਤ ਹੀ ਮਾੜੀ ਲਾ ਲਾ ਵੀ ਤਾਂ ਕਰਕੇ ਇਹੋ ਜਿਹੀਆਂ ਠੋਕਰਾਂ ਮੈਨੂੰ ਵੀ ਖਾਣੀਆਂ ਪਈਆਂ ਤੇ ਜਵਾਕੜੀ ਨੂੰ ਵੀ। ਪਰ ਹਾੜੇ ਪੁੱਤ, ਤੈਨੂੰ ਰੱਬ ਦਾ ਵਾਸਤਾ, ਤੁਸੀਂ ਜ਼ਰੂਰ ਇੱਕ ਵਾਰੀ ਜਾ ਕੇ ਆਓ।
ਕੋਈ ਗੱਲ ਨਹੀਂ ਮਾਂ, ਸਾਨੂੰ ਵੀ ਓਨੀ ਫਿਕਰ ਆ ਭੈਣ ਦੀ। ਅਸੀਂ ਭੈਣ ਨੂੰ ਇਸ ਘਰ ਵਿੱਚ ਜ਼ਰੂਰ ਲੈ ਕੇ ਆਵਾਂਗੇ, ਅਸੀਂ ਜਾਵਾਂਗੇ, ਸਾਨੂੰ ਕੁਛ ਮਰਜ਼ੀ ਕਹਿਣ, ਪਰ ਭੈਣ ਦਾ ਪਤਾ ਤਾਂ ਇਸ ਘਰ ਵਿੱਚ ਅਸੀਂ ਲੈ ਕੇ ਆਵਾਂਗੇ। ਤੇ ਨਾਲੇ ਮੰਮੀ, ਜੇ ਤੁਹਾਨੂੰ ਮਜਬੂਰੀਆਂ ਸੀ ਨਾ ਜ਼ਿੰਦਗੀ 'ਚ, ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਕਿਸੇ ਦਾ ਘਰ ਪੱਟ ਕੇ ਆਪ ਸੌਖੇ ਹੋ ਜਾਈਏ।
ਪੁੱਤ, ਕਈ ਵਾਰੀ ਨਾ ਬੰਦਾ ਇਹੋ ਜਿਹੇ ਰਸਤਿਆਂ ਤੇ ਤੁਰ ਪੈਂਦਾ ਹੈ ਕਿ ਉਹਨੂੰ ਆਪ ਵੀ ਸਮਝ ਨਹੀਂ ਆਉਂਦੀ ਵੀ ਇਹ ਕਿਹਦੇ ਲਈ ਚੰਗਾ ਹੈ ਤੇ ਕਿਹਦੇ ਲਈ ਮਾੜਾ ਹੈ। ਬਾਅਦ 'ਚ ਹੀ ਪਛਤਾਉਣਾ ਪੈਂਦਾ ਹੈ। ਇਹੀ ਕੁਛ ਮੇਰੇ ਨਾਲ ਹੋਇਆ। ਬਸ ਪੁੱਤ, ਹੁਣ ਪਿਛਲੀਆਂ ਗੱਲਾਂ ਨਾ ਛੇੜਿਆ ਕਰ। ਜਿੰਨੀਆਂ ਵੀ ਮੈਂ ਗਲਤੀਆਂ ਕੀਤੀਆਂ ਨਾ, ਮੈਂ ਸਾਰਿਆਂ ਦੀ ਮਾਫੀ ਤੁਹਾਡੇ ਤੋਂ ਮੰਗਦੀ ਹਾਂ।
ਮਾਂ, ਮੇਰੇ ਤੋਂ ਕਾਹਤੋਂ ਮਾਫੀ ਮੰਗਦੀ ਆ? ਮਾਫੀ ਤਾਂ ਉਹ ਸੱਚੇ ਪਾਤਸ਼ਾਹ ਤੋਂ ਮੰਗ, ਉਹ ਅਕਾਲ ਪੁਰਖ ਤੋਂ ਮੰਗ, ਉਹ ਸਭ ਦਾ ਬਖਸ਼ਣਹਾਰ ਆ।
ਹਾਂ ਪੁੱਤ, ਮੈਂ ਮਾਫੀਆਂ ਮੰਗਣੀ ਤਾਂ ਰੋਜ਼ ਗੁਰੂ ਘਰ ਜਾਂਦੀ ਹਾਂ, ਉੱਥੇ ਬਥੇਰੇ ਮੱਥੇ ਰਗੜ ਕੇ ਆਉਣੀ ਆ, ਸ਼ਾਇਦ ਉਹ ਵਾਹਿਗੁਰੂ ਮੈਨੂੰ ਮਾਫ ਕਰ ਦੇ।
ਪਰ ਮਾਂ, ਮੈਨੂੰ ਨਹੀਂ ਲੱਗਦਾ ਕਿ ਵਾਹਿਗੁਰੂ ਤੈਨੂੰ ਮਾਫ ਕਰੂਗਾ। ਤੂੰ ਕਿੰਨੇ ਲੋਕਾਂ ਦੀ ਜਾਨ ਲਈ ਆ। ਕਿਸੇ ਮਾਸੂਮ ਨੂੰ ਤੇ ਕਿਸੇ ਬੇਗੁਨਾਹ ਨੂੰ ਮਾਰਨ ਦੀ ਨਾ ਮਾਫੀ ਉੱਥੇ ਵੀ ਨਹੀਂ ਹੈਗੀ।
ਹਾਂ ਪੁੱਤ, ਸਹੀ ਕਹਿੰਦੀ ਆ ਤੂੰ। ਜਿਹੜੇ ਗੁਨਾਹ ਮੇਰੇ ਕੋਲੋਂ ਹੋਏ ਆ ਨਾ, ਉਹਨਾਂ ਨੂੰ ਤਾਂ ਸ਼ਾਇਦ ਰੱਬ ਵੀ ਮਾਫ ਨਾ ਕਰ ਸਕੇ।
ਸਹੀ ਗੱਲ ਆ, ਜਦੋਂ ਸਮਾਂ ਬੀਤ ਜਾਂਦਾ ਨਾ ਹੱਥੋਂ, ਪਛਤਾਵਾ ਵੀ ਉਦੋਂ ਹੀ ਹੁੰਦਾ, ਪਰ ਉਦੋਂ ਕੁਛ ਹੱਥ 'ਚ ਨਹੀਂ ਆਉਂਦਾ। ਉਹੀ ਗੱਲ ਅੱਜ ਮਾਂ ਨਾਲ ਹੋ ਰਹੀ ਆ।
ਤੁਸੀਂ ਕਦੋਂ ਆ ਗਏ? ਕੀ ਹੋਇਆ, ਤੁਸੀਂ ਐਂ ਪਏ ਹੋ?
ਹਾਂ,
ਜੁੱਤੀ ਵੀ ਨਹੀਂ ਲਾਈ ਤੁਸੀਂ।
ਉਹ ਮੈਂ ਪੈਣਾ ਹੀ ਆ ਹੁਣ, ਤੂੰ ਕੀ ਲੈਣਾ ਮੈਥੋਂ?
ਫਿਰ ਜੁ- ਜੁੱਤੀ ਤਾਂ ਲਾ ਦਿਓ, ਤੁਸੀਂ ਐਂ ਪਏ ਹੋ।
ਤੂੰ ਖਾਣੀਆਂ ਜੁੱਤੀਆਂ ਮੈਥੋਂ ਲਹਾ ਕੇ?
ਕੀ ਖਾ ਕੇ ਆਏ ਹੋ ਤੁਸੀਂ?
ਖਾਣ ਨੂੰ ਮੈਂ ਕੀ ਅੱਗ ਖਾ ਲਈ, ਪੈਗ ਲਾਇਆ? ਤੂੰ ਲੈਣਾ ਕੀ ਆ ਮੈਥੋਂ? ਨਾਲ ਦਫਾ ਹੋ ਜਾ, ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾ। ਆ ਗਈ ਇੱਥੇ ਸਿਰ ਖਾਣ ਦੁਪਹਿਰੀ।
ਤੁਸੀਂ ਦਿਨੇ ਪੀ ਰੱਖੀ ਹੈ, ਇਹ ਤਾਂ ਦੁਪਹਿਰ ਹੈਗਾ।
ਉਹ ਲੋਕ ਦਿਨੇ ਹੀ ਪੀਂਦੇ ਹੁੰਦੇ ਆ, ਰ- ਤੇ ਤੜਕੇ ਕਿਹੜਾ ਪੀਂਦਾ ਹੁੰਦਾ, ਰਾਤ ਨੂੰ ਪੀਂਦੇ ਹੁੰਦੇ ਆ। ਤੂੰ ਵਗ ਜਾ ਇੱਥੋਂ, ਪਰੇ ਹੋ ਜਾ ਜਾ। ਐਵੇਂ ਮੈਂ ਇੱਥੇ ਲੋਕਾਂ ਨੂੰ ਸੁਣਾਏਂਗੀ ਵੀ ਦਾਰੂ ਪੀ ਫਿਰਦਾ ਹੈ।
ਮੇਰੀ ਗੱਲ ਸੁਣੋ, ਤੁਸੀਂ ਨਹਾ ਲਓ, ਨਸ਼ਾ ਉਤਰ ਜੂਗਾ।
ਉਹ ਯਾਰ ਤੂੰ ਪਰੇ ਹੋ ਜਾ, ਮੈਂ ਨਹੀਂ ਨਹਾਉਂਦਾ, ਮੈਂ ਆਪੇ ਨਹਾ ਲੂੰਗਾ। ਜਦੋਂ ਮੈਂ ਤੇਰਾ ਮੂੰਹ ਦੇਖਣਾ ਹੀ ਨਹੀਂ ਚਾਹੁੰਦਾ, ਪਰੇ ਹੋ ਜਾ।
ਚਾਹ ਬਣਾ ਕੇ ਲਿਆਵਾਂ?
ਮੈਨੂੰ ਲੋੜ ਨਹੀਂ ਚਾਹ ਦੀ, ਨਾ ਤੇਰੀ ਲੋੜ ਆ, ਕਾਹੇ ਦੀ ਲੋੜ ਨਹੀਂ। ਬੇਬੇ ਲੈ ਜਾ, ਪਰੇ ਲੈ ਜਾ ਇਹਨੂੰ ਮੇਰੇ ਤੋਂ।
ਕੀ ਕੀ ਕਹਿੰਦੀ ਆ ਇਹ?
ਚੌਧਰ ਕਰਦੀ ਆ ਮੇਰੇ ਤੇ ਆ ਕੇ ਕਿ ਤੂੰ ਦਾਰੂ ਪੀ ਕੇ ਗੱਲ ਇਹ ਆਦੇ ਪੇਕਿਆਂ ਤੋਂ ਪੈਸੇ ਲੈ ਕੇ ਦਿੱਤੇ ਮੈਨੂੰ ਦਾਰੂ ਪੀਣ ਨੂੰ, ਮੈਨੂੰ ਦੱਸ ਦੇ।
ਨਾ ਮੈਨੂੰ ਐਂ ਦੱਸ ਕੁੜੇ, ਤੂੰ ਆ ਕੇ ਇਹਦੇ ਸਰਾਣੇ ਖੜ ਜਾਨੀ, ਤੈਨੂੰ ਹੋਰ ਕੋਈ ਕੰਮ ਕਾਰ ਹੈ ਨਹੀਂ? ਚੱਕੇ ਤਰੇ ਗਏ ਕੰਮ।
ਮੰਮੀ, ਮੈਂ ਤਾਂ ਐ ਪੁੱਛਦੀ ਸੀ ਵੀ ਦਿਨੇ ਪੀ ਫਿਰਦੇ ਨੇਗੇ, ਵੀ ਨਹਾ ਧੋ ਲਓ।
ਦਿਨੇ ਹੀ ਪੀ।
ਹਾਏ ਵੇ ਮੇਰਿਆ ਰੱਬਾ, ਆ ਮੇਰੀ ਮਾਂ ਪੁੱਛੂਗੀ ਇਹਨੂੰ, ਪੁੱਛਣ ਵਾਲੀ ਬੈਠੀ ਐ, ਇਹਨੂੰ ਜੰਮਣ ਵਾਲੀ ਪੁੱਛ ਲੂਗੀ ਆਪੇ।
ਮੰਮੀ, ਕਿਸ ਤਰ੍ਹਾਂ ਤੁਸੀਂ ਸਮਝਾਉਣਾ ਸੀ ਇਹਨੂੰ ਵੀ ਕਿੱਥੋਂ ਪੀ ਕੇ ਆ ਗਿਆ, ਕਿੱਥੇ ਤੁਸੀਂ ਇਹਦੀ ਸਾਈਡ ਲੈ ਰਹੇ ਹੋ।
ਬੇਬੇ, ਇਹ ਮੇਰੀ ਮਾਂ ਬਣਦੀ ਆ, ਤੂੰ ਮੇਰੀ ਮਾਂ ਨਹੀਂ ਰਹੀ ਹੁਣ, ਇਹ ਬਣ ਗਈ ਮੇਰੀ ਮਾਂ।
ਹਾਂ ਪੁੱਤ, ਮੈਂ ਕਿੱਥੇ ਰਹਿ ਗਈ ਤੇਰੀ ਮਾਂ, ਜਦੋਂ ਆ ਮਾਂ ਵਿਆਹ ਲਿਆਂਦੀ ਤੈਂ। ਨਹੀਂ ਕਜੱਜੀਏ, ਮੈਂ ਤੈਨੂੰ ਐਂ ਕਹਿਣੀ ਆ, ਕੋਈ ਕਿਸੇ ਹਿਸਾਬ ਨਾਲ ਗੱਲ ਹੁੰਦੀ ਐ। ਹੁਣ ਤੇਰੇ ਭਣੋਈਏ ਦੀ ਘੁੱਟ ਪੀਤੀ ਐ, ਇਹਨੂੰ ਛੇੜ ਲੈ ਪਤੰਦਰ ਨੂੰ, ਖਾ ਲੈ ਛਿੱਤਰ।
ਆਹੋ, ਇਹਨੇ ਛਿੱਤਰੀ ਖਾਣੇ ਆ ਬੇਬੇ।
ਹਾਂ,
ਸਾਰੀ ਬੋਤਲ ਪੀਤੀ ਸੀ ਤਿੰਨ ਸੌ ਰੁਪਏ ਦੀ, ਜਮਾ ਅੱਗ ਲਾਤੀ, ਜਮਾ ਦਾਰੂ ਲਾਤੀ ਸਾਰੀ। ਇਹ ਭੈੜਾ ਬੂਥਾ ਦੇ ਕੇ ਦਾਰੂ ਲੈ ਜਾਂਦੀ ਹੈ ਮੇਰੀ। ਕਿੱਥੋਂ ਲਿਆ ਕੇ ਦਿੱਤੀ? ਤੇਰੇ ਕੀ ਸਿਰ 'ਚ ਪਿਆ ਸੀ ਜਦੋਂ ਤੂੰ ਮੈਨੂੰ ਲਿਆ ਕੇ ਦਿੱਤੀ ਆ?
ਇਹ ਬੇੜਾ ਬੈਠੇ ਵਾਲੇ ਕਹਿੰਦੇ ਬਾਹਲੀ ਸਿਆਣੀ ਆ, ਆਏ ਆ ਫਲਾਨਾ ਨੀ, ਤਰੀਫਾਂ ਦੇ ਪੁਲ ਬੰਨ ਤੇ।
ਹੂੰ
ਮੈਂ ਸੋਚਿਆ ਚੱਲ ਠੀਕ ਆ, ਟਾਈਮ ਪਾਸ ਹੋ ਜੂ, ਮੈਨੂੰ ਕੀ ਪਤਾ ਤੀ ਟਕੇ ਢੋਲਦਾ।
ਤੇ ਮੈਂ ਕੀ ਗਲਤੀ ਕਰਤੀ?
ਉਹ ਤੂੰ ਅੰਦਰ ਵਗ ਜਾ, ਸਾਡੇ ਨਾਲ ਜਬਾ ਨਾ ਮਾਰ ਜਾ, ਐਵੇਂ ਇੱਥੇ ਤੇਰੇ ਗੁੱਤ 'ਚ ਪੈ ਜਾਣਗੀਆਂ ਮੈਥੋਂ। ਜਾ ਵਗ ਜਾ ਬੇਬੇ, ਭੇਜ ਦੇ ਇਹਨੂੰ।
ਮੈਂ ਕੀ ਭੇਜਾਂ, ਤੇਥੋਂ ਵੀ ਚੱਜ ਨਾਲ ਲੱਗਦੀਆਂ ਨਹੀਂ, ਦੋ ਧਰੀਆਂ ਹੁਣ ਸਮਾਰ ਕੇ ਫਿਰ ਖੜ ਜੇ ਇੱਥੇ।
ਉਹ ਰੋ ਉਹ ਰੋਜ਼ ਕੀ ਕੁੱਟਾਂ ਕੀ ਕੁੱਟਾਂ ਰੋਜ਼ ਇਹਨੂੰ, ਕੁੱਟ ਕੁੱਟ ਥੱਕ ਗਿਆ। ਇਹਦੇ ਤੂੰ ਅੱਕਿਆ ਪਿਆ ਦਾਰੂ ਪੀਣਾ। ਬੇਬੇ ਮੈਂ ਦੇਖ ਲਾ, ਜਦੋਂ ਪਹਿਲਾਂ ਇਹ ਵਿਆਹਿਆ ਨਹੀਂ ਸੀ ਪੀਂਦਾ ਸੀ ਦਾਰੂ? ਦੱਸ ਮੈਨੂੰ।
ਵੇ ਪੁੱਤ, ਮੈਨੂੰ ਪਤਾ ਹੈ ਤੂੰ ਦੁਖੀ ਹੋ ਕੇ ਪੀਂਦਾ। ਵੇ ਇਹਨੂੰ ਤਾਂ ਕੁੱਟ ਵੀ ਵੱਢਣੀ ਨੂੰ ਘਿਓ ਵਾਂਗੂ ਲੱਗਦੀ ਐ, ਵੇ ਫੁੱਲੀ ਹੋਈ ਜਾਂਦੀ ਐ ਕੁੱਟ ਖਾ ਖਾ।
ਹੂੰ ਢੀਠ ਹੋ ਗਈ ਢੀਠ। ਆਪਾਂ ਆਪਦੇ ਗੱਲਾਂ ਤੇ ਪਰਦੇ ਪੜਾ ਲੈ। ਦੁਪਹਿਰੇ ਆ ਕੇ ਲੱਗੀ ਤੂੰ ਦਾਰੂ ਪੀਣਾ, ਆਂਢ ਗੁਆਂਢ ਕੀ ਕਹੂ? ਮੇਰੀ ਕਿੰਨੀ ਚੜਤਾ।
ਇਹ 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 ਚੜਤ ਰਹਿਣ ਦਊਗੀ ਕਿਤੇ ਆਪਣੀ? ਇਹ ਚੜਤ ਰਹਿਣ ਦਊਗੀ? ਇਹ ਤਾਂ ਸਮਾਂ ਟੱਪ ਟੱਪ ਦੱਸਦੀ ਐ ਉੱਚੀ ਉੱਚੀ ਬੋਲ ਕੇ ਵੀ ਹਾਂ ਦਾਰੂ ਪੀਂਦਾ।
ਹੂੰ ਲੈ ਦੇਖ, ਤੂੰ ਇਹਨੂੰ ਅੰਦਰ ਅੰਦਰ ਵੜ ਕੇ ਸਮਝਾ ਦੇ, ਤੂੰ ਸਮਝਾ ਦੇ, ਮੈਥੋਂ ਐਵੇਂ ਲਹੂ ਹੱਥ ਭਰਾਏ ਜਾਣਗੇ ਮੇਰੇ। ਤੂੰ ਮੰਨ ਲੈ ਗੱਲ ਮੇਰੀ, ਮੁੜ ਕੇ ਇੱਥੇ ਘਰ ਚ ਘਾਹ ਉੱਗੇ ਚੁੱਲ੍ਹਿਆਂ 'ਚ।
ਵੇ ਚੱਲ ਕੋਈ ਨਾ, ਤੂੰ ਐਵੇਂ ਨਾ ਗੁੱਸਾ ਕਰ, ਪੈ ਜਾ ਆਰਾਮ ਨਾਲ। ਪਾਣੀ ਪੂਣੀ ਲਿਆ ਕੇ ਦੇਵਾਂ ਤੈਨੂੰ ਪੀਣ ਨੂੰ?
ਆਹੋ ਪਾਣੀ ਲਿਆ ਦੇ। ਪਊਆ ਜਿਹਾ ਕਿੱਥੇ? ਨਾਲੇ ਉੱਥੋਂ ਮੇਰਾ ਪਊਆ ਜਿਹਾ ਪਿਆ, ਉਹ ਲਿਆ ਦੀ, ਉੱਥੇ ਸਵਾਦ ਚ ਪਿਆ ਗਾ। ਹੋਰ ਲਾਉਂਗਾ ਹੁਣ ਮੈਂ ਸਾਰਾ ਨਸ਼ਾ ਦਾ।
ਵੇ ਤੂੰ ਵੀ ਮਾੜਾ ਜਿਹਾ ਦੇਖ ਕੇ ਪੀ ਲਿਆ ਕਰ। ਆ ਦੇਖ ਲੈ ਤੇਰਾ ਕੀ ਹਾਲ ਹੋ ਗਿਆ ਪੁੱਤ, ਸੁਧਰ ਜਾ ਤੂੰ ਵੀ।
ਕੋਈ ਨਾ ਜੀ, ਮੈਂ ਤਾਂ ਆਪੇ ਸੁਧਰ ਜਾਊਂਗਾ। ਇਹਨੂੰ ਭੇਜ ਦੋ, ਮੈਂ ਸੁਧਰ ਜਾਊਂਗਾ।
ਕੀ ਕਿੱਥੇ ਭੇਜਾਂ ਗਾਲਾਂ? ਮੈਂ ਮੈਂ ਕਹਿਨੀ ਆ, ਇਹ ਬੈਲ ਲੱਗਿਆ ਮਾੜਾ ਹੁੰਦਾ ਪੁੱਤ, ਉਹਦੇ ਸਾਹਮਣੇ ਤਾਂ ਮੈਂ ਬੋਲਦੀ ਬੁਰੀ ਲੱਗਦੀ ਆ।
ਕਾਹਦੇ ਘਰੋਂ ਬਾਹਰ ਭੇਜ ਦੇ। ਉਹ ਬੇ ਜਾ ਬੜਾ ਬੇਬੇ ਤੂੰ, ਕੋਈ ਨਹੀਂ, ਬਾਅਦ ਚ ਦੇ ਦੀ ਪ੍ਰਵਚਨ ਤੇਰਾ।
ਤੂੰ ਤਾਂ ਆਪ ਪਿਓ ਆ ਮੇਰਾ।
ਪਤਾ ਹੀ ਮੇਰੇ ਨਾਲ ਪਊਆ ਫੜਾ ਜਾਣਗੀਆਂ।
ਤੂੰ ਮਨਿੰਦਰ ਨੂੰ ਕਾਹਨੂੰ ਟੈਨਸ਼ਨ ਦਿੱਤੀ ਆ?
ਲੈ ਉਹ ਪੁੱਛਣ ਲੱਗੀ, ਮੈਥੋਂ ਦੱਸਿਆ ਗਿਆ, ਹੁਣ ਮੈਂ ਕੀ ਕਰਦੀ?
ਤੇ ਉਹਨੂੰ ਐਂ ਕਹਿ ਦਿੰਦੀ ਵੀ ਹਾਂ ਠੀਕ ਹੈ, ਹੁਣ ਤਾਂ ਫਰਕ ਆ ਅੱਗੇ ਨਾਲੋਂ। ਐਵੇਂ ਵਿਚਾਰ ਲੈ ਉਹ ਆ ਗਈ।
ਮੰਮੀ, ਸਤਿ ਸ਼੍ਰੀ ਅਕਾਲ ਮੰਮੀ।
ਆ ਆ ਗਿਆ ਪੁੱਤ ਤੂੰ?
ਕਿਵੇਂ ਆ?
ਸਤਿ ਸ਼੍ਰੀ ਅਕਾਲ ਮਨਿੰਦਰ।
ਕਿਵੇਂ ਆ?
ਵਧੀਆ, ਤੂੰ ਦੱਸ?
ਠੀਕ ਹੈ?
ਹਾਂ, ਮੈਂ ਤਾਂ ਠੀਕ ਹੈ।
ਬਸ ਠੀਕ ਹੀ ਆ। ਕਾਲਾ ਕਿੱਥੇ ਆ?
ਕਾਲਾ ਨਾ ਉਹ ਕਮਰੇ 'ਚ ਪਿਆ ਦਵਾਈ ਲੈ ਕੇ।
ਲੈ ਠੀਕ ਹੋ ਕੇ ਬਹਿ ਜਾ ਪੁੱਤ ਤੂੰ।
ਬਸ ਮੰਮੀ ਠੀਕ ਹੀ ਆ। ਨਾ ਹੁਣ ਕਿਹੜੇ ਡਾਕਟਰ ਕੋਲ ਜਾਣਾ ਦੱਸੋ ਤੁਸੀਂ, ਦਿਖਾ ਲਓ। ਕਿਉਂ ਹੁਣ ਤੁਸੀਂ ਘੋਲ ਕਰੀ ਜਾਂਦੇ ਹੋ?
ਅਸੀਂ ਮੇਰੀ ਗੱਲ ਸੁਣ ਲੈ, ਅਸੀਂ ਉਹਨੂੰ ਕਿਹਾ ਸੀ, ਹਾਲੇ ਤਾਂ ਨਹੀਂ ਉਹ ਮੰਨਿਆ ਹੈਗਾ।
ਹਾਂ।
ਦੇਖਦੇ ਹਾਂ ਹੁਣ ਫੇਰ ਦੁਬਾਰੇ ਕਹਿ ਕੇ ਦੇਖ ਲਾਂਗੇ ਭਾਈ।
ਕਹਿੰਦਾ ਨਾ ਕੀ ਪਤਾ ਤੁਸੀਂ ਕਿੱਥੇ ਲੈ ਕੇ ਜਾਓਗੇ, ਦਵਾਈ ਵੀ ਮਸਾਂ ਲੈਂਦਾ।
ਨਹੀਂ, ਜਿਹੜੀ ਹੁਣ ਆਹ ਡਾਕਟਰ ਤੋਂ ਦਵਾਈ ਲਈ ਨਾ, ਜਮਾਂ ਹੀ ਫਰਕ ਨਹੀਂ ਪਿਆ ਉਹਦੇ ਨਾਲ?
ਨਾ ਮਨਿੰਦਰ, ਕੁਛ ਨਹੀਂ ਫਰਕ ਪਿਆ, ਮੈਨੂੰ ਤਾਂ ਜਮੇ ਨਹੀਂ ਪਛਾਣਦਾ ਉਹ।
ਫਿਰ ਮੇਰੀ ਗੱਲ ਸੁਣ ਹਰਪ੍ਰੀਤ, ਫਿਰ ਤੂੰ ਸਾਡੇ ਕੋਲ ਕਿਉਂ ਨਹੀਂ ਆਈ? ਤੂੰ ਸਾਨੂੰ ਕਿਉਂ ਨੀ ਦੱਸਿਆ? ਤੂੰ ਮੰਮੀ ਨੂੰ ਤਾਂ ਫੋਨ ਕਰਤਾ ਇੰਨੀ ਦੂਰੋਂ, ਅਸੀਂ ਜਮਾਂ ਤੇਰੇ ਕੋਲ ਆ। ਜੇ ਤੂੰ ਲਾਡੀ ਨਾਲ ਨਹੀਂ ਗੱਲ ਕਰਨੀ ਜਾਂ ਉਹਨੂੰ ਤੁਸੀਂ ਨਹੀਂ ਬੁਲਾਉਣਾ, ਤੂੰ ਮੇਰੇ ਨਾਲ ਤਾਂ ਗੱਲ ਕਰ ਸਕਦੀ ਹੈ, ਮੈਂ ਤੇਰੇ ਨਾਲ ਤੁਰ ਪੈਂਦੀ।
ਓਹੋ ਪੁੱਤ, ਇਹ ਮੈਨੂੰ ਦੱਸ ਕੇ ਹਟੀ ਆ ਹੋਣੀ ਇਹੀ ਗੱਲ, ਠੀਕ ਹੈ ਨਾ? ਤੂੰ ਮਸਾਂ ਮਸਾਂ ਤਾਂ ਹੁਣ ਆਪਦੇ ਘਰੇ ਆਈ ਆ ਦੁਬਾਰੇ, ਤੇ ਉਹ ਕਹਿੰਦੀ ਮੈਂ ਉਹਨੂੰ ਤਕਲੀਫ ਨਹੀਂ ਦੇਣਾ ਚਾਹੁੰਦੀ ਸੀ।
ਹੁਣ ਕਾਹਦੀ ਤਕਲੀਫ ਰਹਿ ਗਈ? ਜਿੰਨੀਆਂ ਵੀ ਤਕਲੀਫਾਂ ਸੀ ਸਾਰੀਆਂ ਕੱਟੀਆਂ ਗਈਆਂ ਮੇਰੀਆਂ। ਹੁਣ ਤਕਲੀਫਾਂ ਤਾਂ ਇੱਥੇ ਆ ਵਿਚਾਰੀ ਤੇ ਹੈ, ਇੰਨੇ ਦੁੱਖ ਝੱਲੀ ਜਾਂਦੀ ਆ, ਹੁਣ ਅਸੀਂ ਤਾਂ ਸਾਥ ਵੀ ਨਹੀਂ ਦੇ ਸਕਦੇ ਮਾਂ।
ਚੱਲ ਪੁੱਤ, ਹੁਣ ਮੈਂ ਆ ਗਈ ਦੇਖ, ਹੈ ਨਾਲੇ ਮੇਰਾ ਪੁੱਤ ਮੈਨੂੰ ਮਿਲ ਗਿਆ ਬਹਾਨੇ ਨਾਲ, ਦੱਸ।
ਮੰਮੀ, ਮੈਂ ਤੁਹਾਨੂੰ ਐਂ ਕਹਿੰਦੀ ਸੀ, ਅਹ ਆਪਣੇ ਪਿੰਡ ਵੀ ਸੀ ਨਾ ਇੱਕ ਮੁੰਡਾ ਹੀ ਹੋ ਗਿਆ ਸੀਗਾ।
ਤੇ ਹੋਰ ਹੁਣ ਉਹ ਜੰਟ ਦਾ ਭਤੀਜਾ।
ਹਾਂ, ਤੇ ਉਹਨੂੰ ਦਵਾਈ ਦਵਾ ਕੇ ਲਿਆਂਦੀ ਸੀ, ਨਾਲ ਕਿੰਨਾ ਮਹੀਨੇ 'ਚ ਹੀ ਫਰਕ ਪੈ ਗਿਆ ਸੀਗਾ ਉਹਨੂੰ। ਤੁਸੀਂ ਉੱਥੇ ਕਿਉਂ ਨੀ ਲੈ ਕੇ ਜਾਂਦੇ?
ਤੇ ਪੁੱਤੋ ਮੰਨੇ ਵੀ ਤਾਂ ਸਹੀ ਕਾਲਾ, ਤਾਂ ਹੀ ਲੈ ਕੇ ਜਾਵਾਂਗੇ, ਐ ਕਿਵੇਂ ਲੈ ਜਾਂਗੇ ਅਸੀਂ?
ਹੋਰ ਮਨਿੰਦਰ, ਚਾਚੀ ਤਾਂ ਸਹੀ ਗੱਲ ਕਹਿੰਦੀ ਆ। ਹੁਣ ਚਾਚਾ ਆਊਗਾ, ਚਾਚਾ ਹੀ ਮਨਾਊਗਾ ਕਾਲੇ ਨੂੰ ਤੇ ਕਾਲੇ ਨੂੰ ਫੇਰ ਲੈ ਕੇ ਜਾਵਾਂਗੇ।
ਆਹ, ਸਹੀ ਗੱਲ ਹੈ, ਡੈਡੀ ਦੇ ਆਖੇ ਤਾਂ ਲੱਗ ਵੀ ਜਾਊਗਾ, ਡੈਡੀ ਤਾਂ ਆਪਦੇ ਹਿਸਾਬ ਨਾਲ ਮਨਾ ਲੂਗਾ, ਡੈਡੀ ਨੂੰ ਤਾਂ ਤਰੀਕਾ ਹੈਗਾ ਹਰ ਇੱਕ ਗੱਲ ਦਾ।
ਹਾਂ, ਬਸ ਇੱਕ ਹੀ ਗੱਲ ਫੜੀ ਰੱਖਦਾ, ਡੇਰੇ ਜਾਣਾ, ਡੇਰੇ ਜਾਣਾ। ਹੁਣ ਇੱਕ ਹੋਰ ਨਵੀਂ ਗੱਲ ਕਰਨ ਲੱਗ ਗਿਆ, ਕਹਿੰਦਾ ਮੇਰੇ ਸੁਪਨੇ 'ਚ ਮਾਂ ਆਂਦੀ ਆ, ਮਾਂ ਮਾਂ ਹੀ ਕਰੀ ਜਾਂਦਾ ਰਹਿੰਦਾ।
ਹਮ। ਪਤਾ ਕੀ ਗੱਲ ਹਰਪ੍ਰੀਤ, ਉਹਨੂੰ ਵੀ ਬਹੁਤ ਵੱਡਾ ਝਟਕਾ ਲੱਗਿਆ। ਉਹਨੇ ਬਚਪਨ ਤਾਂ ਮਾਂ ਪਿਓ ਖੋਲੇ, ਹੁਣ ਮਸਾਂ ਉਹਦੇ ਘਰ ਖੁਸ਼ੀ ਆਈ ਸੀ, ਉਹ ਵੀ ਚਲੀ ਗਈ। ਨਾਲੇ ਤੈਨੂੰ ਪਤਾ ਮਾਵਾਂ ਭਾਵੇਂ ਮਾਰੀ ਜਾਣ ਪਰ ਫਿਰ ਵੀ ਆਪਣੇ ਨਾਲ ਹੀ ਰਹਿੰਦੀਆਂ ਨੇ, ਕੀ ਪਤਾ ਉਹ ਸੱਚ ਹੀ ਕਹਿੰਦਾ ਹੋਵੇ।
ਇਹ ਤਾਂ ਹੈ ਪੁੱਤ ਮਨਿੰਦਰ, ਕੀ ਪਤਾ, ਕੁਛ ਨਹੀਂ ਕਹਿ ਸਕਦੇ ਹੁਣ ਤਾਂ।
ਸਹੀ ਗੱਲ ਆ ਮਾਂ। ਚੱਲ ਮੈਨੂੰ ਐਂ ਦੱਸੋ, ਜੇ ਕਿਸੇ ਵੀ ਚੀਜ਼ ਦੀ ਲੋੜ ਪਈ, ਪੈਸੇ ਧੇਲੇ ਦੀ ਲੋੜ ਪਈ, ਹਰਪ੍ਰੀਤ ਜਮੇ ਨਹੀਂ ਸੰਗਣਾ, ਤੂੰ ਮੈਨੂੰ ਉਹਦੀ ਕਹਿਣਾ, ਮੈਂ ਆਪੇ ਹਾਜ਼ਰ ਕਰੂੰਗੀ।
ਕੋਈ ਗੱਲ ਨਹੀਂ ਮਨਿੰਦਰ।
ਤੇ ਹੋਰ ਪੁੱਤ, ਤੁਸੀਂ ਉਹ ਤਾਂ ਹੋ ਇਹਨਾਂ ਦੇ, ਹੈ ਹੋਰ ਕੌਣ ਹੈ, ਤੁਹਾਨੂੰ ਹੀ ਕਹਿਣਗੇ ਇਹ।
ਹੋਰ ਮੰਮੀ, ਅਸੀਂ ਇੱਕ ਦੂਜੇ ਦਾ ਸਹਾਰਾ, ਜੇ ਅਸੀਂ ਇੱਕ ਦੂਜੇ ਨਾਲ ਨਾ ਖੜਾਂਗੇ ਤਾਂ ਫਿਰ ਹੋਰ ਸਾਡੇ ਨਾਲ ਕੌਣ ਖੜੂਗਾ?
ਉਹ ਤਾਂ ਪੁੱਤ ਠੀਕ ਹੈ ਤੇਰੀ ਗੱਲ, ਤੁਸੀਂ ਹੀ ਸਹਾਰਾ ਹੋਗੇ। ਓਹੋ, ਤੇ ਆਪਾਂ ਤਾਂ ਗੱਲਾਂ ਮਾਰਦੀਆਂ ਮਾਰਦੀਆਂ ਐਂ ਭੁੱਲ ਗਈਆਂ ਵੀ ਇਹਨੂੰ ਚਾਹ ਪਾਣੀ ਵੀ ਦੇਣਾ ਕੁਛ।
ਮੇਰੇ ਵੀ ਦਿਮਾਗ 'ਚ ਹੀ ਨਿਕਲ ਗਿਆ।
ਕੋਈ ਨਾ,
ਆਇਆ ਮਨਿੰਦਰ, ਮੈਂ ਚਾਹ ਬਣਾਉਣੀ ਆ, ਤੂੰ ਪੀ ਲਈ।
ਚਲ ਆ ਜਾ, ਅਸੀਂ ਦੋਨੇ ਬਣਾਉਣੀਆਂ ਚਾਹ, ਤੇਰੇ ਵਾਸਤੇ ਬਣਾ ਕੇ ਲਿਆਉਣੇ ਵਾ।
ਚੱਲ ਠੀਕ ਹੈ ਪੁੱਤ, ਬਣਾ ਲਿਆ। ਦੇਖ ਲਾ ਜਵਾਕੜੀਆਂ ਹੈ ਕਿਵੇਂ ਜ਼ਿੰਦਗੀ ਨਾਲ ਐਂ ਲੜ ਰਹੀਆਂ ਨੇ। ਹੇ ਪਰਮਾਤਮਾ, ਭਲਾਈ ਕਰੀ।
ਐ ਦਿਨ ਜਾ ਬੜਾ ਖੜਾ ਯਾਰ, ਘਟਾਈਏ ਦਾਰੂ ਵੱਧ ਪੀਣ ਲੱਗ ਗਏ, ਭੈਣ ਮੂੰਹ ਸੁੱਕੀ ਜਾਂਦਾ। ਜੀਤੀ, ਓ ਜੀਤੀ, ਉਹ ਸੁਣ ਲਾ, ਪਾਣੀ ਲਿਆ ਦੇ।
ਹਾਂ,
ਇਹ ਕਿਹੜਾ ਸੁਣ ਲੂਗੇ, ਆਉਣੀ ਆ।
ਆਉਣੀ ਆ।
ਇਹ ਵੀ ਨਹੀਂ ਸੁਣਦੀ ਮਾਂ ਦੀ। ਅਸਲ ਨਾ ਇਹ ਕਿੱਥੋਂ ਲਿਆ ਕੇ ਛੱਡਤੀ ਇੱਥੇ ਖੁੱਲੀ, ਸਮਝੋਂ ਬਾਹਰ ਹੋ ਗਈ। ਬੇਬੇ ਨੇ ਕੰਡੇ ਵੀ ਤੇ ਕੋਈ ਚੱਜ ਦੀ ਹੁੰਦੀ ਨਾ ਫਰਕ।
ਆ ਲਓ ਵੀ ਪਾਣੀ।
ਉਹ ਮੈਂ ਤੈਨੂੰ ਕਦੋਂ ਦਾ ਆਵਾਜ਼ਾਂ ਮਾਰੀ ਜਾਣਾ ਦੇਖੀ, ਤੇ ਵੀ ਤੂੰ ਪਾਣੀ ਗਾਲ ਦੇ ਲਿਆ ਦੇ, ਬੰਦੇ ਦਾ ਜੇ ਮੂੰਹ ਸੁੱਕ ਜੇ ਫੇਰ।
ਮੈਂ ਸਬਜ਼ੀ ਕੱਟੀ ਜਾਂਦੀ ਸੀ।
ਬਹਿ ਜਾ, ਸਬਜ਼ੀ ਕੱਟੀ ਜਾਂਦੀ ਸੀ। ਸੁੱਚਾ ਗਲਾਸ ਜੂਠਾ ਤਾਂ ਨਹੀਂ ਕਰ ਲਈ?
ਹਾਂਜੀ।
ਮੈਂ ਸਬਜ਼ੀ ਕੱਟਦਾ।
ਹੋਰ ਦੱਸ ਕੀ ਹੋ ਗਿਆ? ਐਂ ਜੋ ਕਰੀ ਜਾਨੀ ਆ?
ਮੈਂ ਸਬਜ਼ੀ ਕੱਟਣੀ ਹੈ, ਫਿਰ ਮੰਮੀ ਬੋਲੂਗੀ।
ਕੱਟ ਦੀ ਸਬਜ਼ੀ ਕੋਈ ਨਾ, ਦੋ ਮਿੰਟ ਸੁਣਾ ਦੇ ਕੋਈ ਗੱਲ ਅੱਜ, ਹੈਂ ਦੁੱਖ ਸੁੱਖ।
ਮੈਂ ਕੀ ਸੁਣਾਵਾਂ? ਤੁਸੀਂ ਘੱਟ ਪੀਆ ਕਰੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ। ਕੁਛ ਨਹੀਂ ਮਿਲਣਾ ਹੈਗਾ, ਦੇਖੋ ਕਿਵੇਂ ਹੋ ਗਏ ਤੁਸੀਂ।
ਨਹੀਂ ਨਹੀਂ, ਮੈਂ ਤਾਂ ਸਹੀ ਹੋ ਗਿਆ ਸਮਾਂ, ਭਾਰ ਪੂਰ ਘਟ ਗਿਆ ਮੇਰਾ। ਤੇਰੇ ਵਾਂਗੂ ਐ ਢੋਲ ਬਣ ਜਾ ਕੀ ਨਿਕਲੂ ਮੈਨੂੰ ਐਂ ਦੱਸ ਤੂੰ।
ਉਹ ਗੱਲ ਨਹੀਂ ਹੈਗੀ, ਆਪਦੀ ਸਿਹਤ ਦਾ ਧਿਆਨ ਰੱਖੋ, ਨਸ਼ੇ ਕਰਕੇ ਕੀ ਮਿਲੂਗਾ?
ਚਲ ਉਹ ਤਾਂ ਮੈਂ ਆਪਦਾ ਆਪੇ ਜ਼ਿੰਮੇਵਾਰ ਆ, ਜਿਹੜਾ ਕੁਛ ਕਰੂੰ ਮੈਂ ਹੀ ਭਰੂੰ। ਤੇ ਨਾਲੇ ਇੱਧਰ ਮੈਨੂੰ ਥੋੜੀ ਥੋੜੀ ਬਾਜ਼ ਜੀ ਸੁਣੀ ਜਾਂਦੀ ਸੀ, ਕੀ ਰੌਲਾ ਜਿਹਾ ਪਈ ਜਾਂਦਾ ਸੀ ਅੰਦਰ ਤੁਹਾਡਾ ਦੋਨੇ ਜਾਣੀਆਂ?
ਉਹ ਤਾਂ ਮੰਮੀ ਬੋਲੀ ਜਾਂਦੀ ਸੀਗੀ।
ਮੰਮੀ ਕੀ ਬੋਲਦੀ ਸੀ? ਕੋਈ ਕਰ ਲਿਆ ਕਰ ਢੰਗ ਨਾਲ ਕੰਮ, ਨਾ ਬੋਲੇ ਬੁੜੀ। ਹੈਂ ਦੱਸ ਦੇ।
ਹੁਣ ਸਾਰੇ ਕੰਮ ਤਾਂ ਕਰਦੀ ਹਾਂ, ਸਵੇਰ ਦੀ ਲੱਗੀ ਪਈ ਹਾਂ, ਭਾਂਡੇ ਧੋਤੇ ਨੇ, ਕੱਪੜੇ ਧੋਤੇ ਨੇ, ਝਾੜੂ ਪੋਚਾ ਕੀਤਾ, ਕੱਪੜੇ ਸਿਉਣੇ, ਹੋਰ ਦੱਸ ਕੀ ਕਰਾਂ ਮੈਂ?
ਉਹ ਜੇ ਤੂੰ ਢੰਗ ਨਾਲ ਕੰਮ ਕਰੇ ਨਾ ਤਾਂ ਤੂੰ ਮੇਰੇ ਵਾਂਗੂ ਪਤਲੀ ਹੋ ਜੇ। ਕੰਮ 'ਚ ਹੈ ਨਹੀਂ ਤੇਰਾ ਧਿਆਨ, ਹੋਰ ਪਾਸੇ ਆ। ਉਹਦਾ ਫੋਨ ਸੁਣ ਲਿਆ, ਉਹਦਾ ਆ ਗਿਆ, ਸਹੇਲੀ ਦਾ ਆ ਗਿਆ। ਘਰ ਨੂੰ ਘਰ ਸਮਝ ਲਾ ਆਪਦਾ, ਇਕੱਠੀ ਜੀ ਹੋਣ ਲੱਗ ਜਾਨੀ ਆ ਮੇਰੇ ਕੋਲੇ ਆ ਕੇ।
ਠੀਕ ਹੈ ਜੀ। ਹੂੰ।
ਦੱਸ ਕੀ ਗੱਲ ਹੋ ਗਈ ਸੀ ਅੰਦਰ?
ਕੋਈ ਨਹੀਂ ਗੱਲ ਹੋਈ ਜੀ।
ਨਾਲੇ ਐਂ ਕਰ, ਮੇਰੀ ਗੱਲ ਸੁਣ, ਕੱਪੜੇ ਸਿਉਂਤੇ ਤੂੰ?
ਹਾਂਜੀ।
ਮੈਨੂੰ ਤਿੰਨ ਕੁ ਸੌ ਰੁਪਈਆ ਲਿਆ ਕੇ ਦੇ।
ਮੇਰੇ ਕੋਲੇ ਪੈਸੇ ਕਿੱਥੋਂ ਨੇਗੇ?
ਉਹ ਲਿਆ ਦੇ, ਮੈਨੂੰ ਪਤਾ ਤੇਰੇ ਕੋਲੇ ਹੈਗੇ, ਉਹ ਦੇ ਕੇ ਤਾਂ ਗਈ ਆ ਉਹਨਾਂ ਦੀ ਬਾਹਮਣਾ ਦੀ ਬਹੂ।
ਫਿਰ ਉਹ ਮੰਮੀ ਨੂੰ ਫੜਾ ਕੇ ਗਈ ਹੈ, ਮੈਨੂੰ ਥੋੜੀ ਫੜਾ ਕੇ ਗਈ ਹੈ। ਮੰਮੀ ਕੱਪੜੇ ਫੜ ਕੇ ਲਿਆਈ ਸੀ।
ਉਹ ਮੰਮੀ ਨੂੰ ਕਿਹੜੇ ਫੜਾ ਕੇ ਗਈ ਆ? ਧਾਮਣ ਤੇਰੇ ਕੋਲੇ ਆ, ਤੂੰ ਨਾ ਗੋਝੀਆਂ ਰੱਖਿਆ ਕਰ, ਦੇ ਦੇ, ਮੈਨੂੰ ਲੋੜ ਆ।
ਫੜਾਏ ਤਾਂ ਮੈਨੂੰ ਸੀ, ਪਰ ਮੰਮੀ ਨੇ ਲੈ ਲਏ ਮੈਥੋਂ ਪੈਸੇ।
ਉਹ ਮੈਨੂੰ ਤਾਂ ਐ ਸੀ ਕੋਈ ਪਿਆਰ ਨਾਲ ਗੱਲ ਕਰ ਲਾਂ, ਦੇ ਦੇਂਗੀ ਦੋ ਪੈਸੇ, ਪਰ ਤੂੰ ਹੈ ਹੀ ਛਿੱਤਰਾਂ ਦੀ ਲਾਇਕ ਆ।
ਜਦੋਂ ਹੈ ਹੀ ਨਹੀਂ ਮੇਰੇ ਕੋਲੇ, ਮੈਂ ਕਿੱਥੋਂ ਦੇਵਾਂ? ਮੰਮੀ ਨੂੰ ਪੁੱਛ ਲਓ ਤੁਸੀਂ।
ਤੂੰ ਮੈਂ ਤੈਨੂੰ ਇੱਕ ਵਾਰੀ ਪੁੱਛਣਾ, ਦੇਂਗੀ ਕਿ ਨਹੀਂ ਦਿੰਦੀ?
ਜੇ ਮੇਰੇ ਕੋਲ ਹੁੰਦੇ ਮੈਂ।
ਦਿੰਦੀ ਆ ਕਿ ਨਹੀਂ? ਹੈਂ ਦਿੰਦੀ ਆ ਕਿ ਨਹੀਂ? ਦੇ ਪੈਸੇ, ਦੇ ਪੈਸੇ, ਮੈਂ ਦਾਰੂ ਪੀਣੀ ਆ, ਦੇ ਪੈਸੇ ਦੇ।
ਕੀ ਕਰਤਾ ਹੁਣ ਇਹਨੇ?
ਪੈਸੇ ਨਹੀਂ ਦਿੰਦੀ, ਤਿੰਨ ਸੌ ਰੁਪਈਆ ਮੰਗਦਾ ਮੈਂ, ਪਿਆਰ ਨਾਲ ਪੁੱਛਿਆ ਮੈਂ, ਪੈਸੇ ਦੇ ਦੇ। ਬਾਹਮਣਾ ਦੀ ਬਹੂ ਦੇ ਕੇ ਗਈ ਹੈ ਨਾ, ਆਈ ਸੀ ਇੱਥੇ, ਮੈਂ ਪਿਆ ਦੇਖੀ ਜਾਂਦਾ ਸੀ, ਇੱਥੋਂ ਦੀ ਲੰਘੀ ਆ ਉਹ। ਉਹਨੂੰ ਸਮਾਂ ਕਰੀ ਜਾਵੇ, ਇਹਦੀ ਤਾਂ ਦਾਰੂ ਪੀਤੀ ਹੈ, ਇਹਦੀ ਤਾਂ ਦਾਰੂ ਪੀਤੀ ਹੈ, ਲੈ ਦੇਖ ਲੈ।
ਫਿਰ ਉਹ ਮੰਮੀ ਨੇ ਫੜ ਲਏ ਸੀ ਪੈਸੇ, ਮੇਰੇ ਕੋਲੇ ਥੋੜੀ ਨੇ ਉਹ ਪੈਸੇ।
ਇਹਦੇ ਕੋਲ ਨਾ ਬੇਬੇ ਪੈਸੇ?
ਦੇ ਦੇਗਾ ਨਹੀਂ ਉਹੀ ਮੁੱਕਰੀ ਨੇ ਖੜੀ ਖੜਾਤੀ।
ਹਾਂ,
ਤੁਸੀਂ ਤਾਂ ਫੜ ਲਏ ਸੀ ਮੈਥੋਂ ਪੈਸੇ, ਮੇਰੇ ਕੋਲੇ ਕਿੱਥੋਂ ਨੇ ਪੈਸੇ?
ਤੇਰੇ ਜੰਮਣ ਵਾਲਾ ਦਾ ਕਾਲਜਾ।
ਝੂਠ ਮਾਰਦੀ ਆ ਬੇਬੇ, ਮਾਰ ਦਿਆਂ ਗਲ ਘੁੱਟ ਕੇ, ਮਾਰ ਦਿਆਂ, ਹੈਂ ਮਾਰ ਦਿਆਂ।
ਤੇ ਕਾਹਨੂੰ ਲਹੂ ਹੱਥ ਭਰਦਾ ਹੈ?
ਪੈਸੇ ਦੇ ਦੇ, ਮੰਨ ਲਾ, ਮੰਨ ਲਾ ਕੁੱਡੜੇ, ਮੰਨ ਲਾ।
ਵੇ ਦੇ ਦੂਗੀ, ਤੂੰ ਵੀ ਬਾਹਲਾ ਬੋਲਦਾ ਹੁੰਦਾ।
ਹਾਂ
ਦੇ ਦੂ ਜਾਂ ਦੇ ਦੇ ਵੀਰ, ਜਿਹੜੇ ਗੋਜੀ ਦੇ ਰੱਖੇ ਨੇ ਚਾਰ, ਐਵੇਂ ਨਹੀਂ ਗੋਜੀ ਕਰੀਦੀ ਹੁੰਦੀ।
ਮੰਮੀ ਤੁਸੀਂ ਵੀ ਇੱਧਰ ਹੋ ਗਏ ਹੁਣ, ਮੇਰੇ ਕੋਲੇ ਕਿੱਥੋਂ ਨੇ ਪੈਸੇ?
ਲੈ,
ਤੁਸੀਂ ਤਾਂ ਫੜ ਲਏ ਸੀ ਪੈਸੇ ਮੇਰੇ ਤੋਂ।
ਇਹ ਮੰਨਦੀ ਨਹੀਂ, ਇਹ ਮੰਨਦੀ ਨਹੀਂ, ਇਹ ਹੋਰ ਮਿੱਟੀ ਦੀ ਬਣੀ ਆ।
ਲੈ ਤੇ ਮੈਨੂੰ ਹੀ ਕਾਵਲੀ ਬਣਾਈ ਜਾਂਦੀ ਐ। ਮੈਂ ਕਹਿੰਦੀ ਜਮੀ ਹੱਦ ਹੋਈ ਪਈ ਐ, ਮਰਿਆ ਗੁੱਤਨੀ ਚ ਮੈਂ ਸਰਤ ਲਿਆ ਦੂੰ।
ਹਾਂ ਮੇਰੀ ਮਾਂ ਨੂੰ ਤੂੰ ਪੈਸੇ ਲਿਆ ਦੇ, ਜੇ ਤੇਰਾ ਅੰਨ ਪਾਣੀ ਮੁੱਕ ਗਿਆ ਜੱਗ ਤੋਂ ਤਾਂ ਦੱਸ ਦੇ, ਹੈਂ ਫਿਰ ਤਾਂ ਗਲ ਦੱਬ ਕੇ ਮਾਰ ਦਿੰਨਾ।
ਵੇ ਇਹ ਨਹੀਂ ਲਿਆਉਂਦੀ ਤੈਨੂੰ ਪੈਸੇ, ਦੇਈ ਖੜੀ ਐ ਇਹ ਠੋਲੂ।
ਇਹਦੇ ਕਰਨੇ ਕੀ ਆ, ਕਿਹਨੂੰ ਦਿੰਦੀ ਆ? ਬਾਹਰ ਤਾਂ ਨਹੀਂ ਖਵਾਉਣ ਲੱਗ, ਬਾਹਰ ਤਾਂ ਨਹੀਂ ਖਵਾਉਣ ਲੱਗੀ ਕਿਸੇ ਨੂੰ। ਇਹਨੂੰ ਤਾਂ ਫੜ ਕੇ ਹਿਲਾਈ ਵੀ ਨਹੀਂ ਆਂਦੀ ਬੇਬੇ।
ਖਾਂਦੀ ਥੋੜਾ ਇਹ।
ਪੈਸੇ ਲਿਆ ਦੇ ਦੋ ਮਿੰਟਾਂ ਤੋਂ ਪਹਿਲਾਂ। ਉਹ ਬੇਬੇ
ਤੇ ਮਾਂ ਹੀ ਕੰਮ ਆਊ। ਦੇ ਤੇ ਠੋਲੂ ਇਹਨੇ।
ਲਿਆ ਦੇ ਫਿਰ। ਓਏ ਕਿਹੜੇ ਦੇਣੇ ਆ ਮੈਨੂੰ, ਤੂੰ ਲਿਆ ਦੇ ਫਿਰ ਜੇ ਤੇਰੇ ਕੋਲੇ ਹੈਗੇ। ਆਥਣ ਹੋਈ ਜਾਂਦਾ, ਮੈਨੂੰ ਲੱਤਾਂ 'ਚ ਬੁਰਕ ਨਿਕਲਣ ਲੱਗ ਗਏ ਦਾਰੂ ਬਿਨਾ। ਨਾ ਘਰੇ ਕੱਢਣ ਦਿੰਦਾ, ਪੁਲਿਸ ਫੜ ਲੂ, ਪੁਲਿਸ ਫੜ ਲੂ ਲੱਗ ਜਾਂਦੀਆਂ।
ਫੜੂਗੀ ਨਹੀਂ ਪੁਲਿਸ, ਇੱਥੇ ਦਾਦੇ ਮੰਗਾਉਣੇ, ਸਾਨੂੰ ਵੀ ਥਾਣੇ ਸਟਿਆ ਦੇਂਗਾ ਤੂੰ।
ਹਾਂ ਜਾਂ ਤੂੰ ਲਿਆ ਕੇ ਦੇ ਫਿਰ, ਤਿੰਨ ਸੌ ਢਾਈ ਸੌ ਲਿਆ ਦੇ, ਚੱਲ ਸਸਤੀ ਹੋ ਗਈ ਦਾਰੂ ਹੁਣ। ਜਾਂ ਲਿਆ ਦੇ ਬੇਬੇ ਬਣ, ਡੇਢ ਸੌ ਦੇ ਦੇ, ਅਧਿਕਾ ਤਾਂ ਆਜੂ।
ਸੌ ਕੁ ਰੁਪਈਆ ਦੇ ਦਿੰਨੀ ਆ। ਪੁੱਤ ਰਾਸਣ ਪਾਣੀ ਵੀ ਲਿਆਉਣਾ ਹੁੰਦਾ ਘਰ ਦਾ, ਕੋਈ ਮਾੜੇ ਹਿਸਾਬ ਨਾਲ ਚੱਲ ਪਿਆ ਕਰ, ਜੇ ਨਹੀਂ ਸਰਦਾ ਥੋੜੀ ਪੀ ਲਿਆ ਕਰ, ਕੋਈ ਜ਼ਰੂਰੀ ਨਹੀਂ ਵੀ ਮੁੱਦਣਾ ਹੀ ਹੈ ਪੀ ਕੇ।
ਚੱਲ ਦੇ ਦੇ ਜਿੰਨੇ ਹੈਗੇ ਆ। ਉਹ ਬੇਬੇ ਬੈਲ ਲੱਗ ਗਿਆ, ਹੁਣ ਕੀ ਕਰਾਂ, ਜੀ ਮੇਰਾ ਵੀ ਬਥੇਰਾ ਕਰਦਾ, ਕੀ ਕਰਾਂ, ਛੱਡੀ ਨਹੀਂ ਜਾਂਦੀ ਹੁਣ।
ਵੇ ਰੁੜ ਜਾਣਿਆ, ਬੈਲ ਕਿਉਂ ਲਾਇਆ ਸੀ ਇਹ? ਨਾਲੇ ਤਾਂ ਤੂੰ ਮੈਨੂੰ ਤਪਾਉਣਾ, ਨਾਲੇ ਆਪ ਤਪ ਦੇਂਗਾ।
ਚੌੜ ਚੌੜ ਚ
ਕਿਉਂ ਲਾਇਆ ਸੀ ਬੈਲ?
ਕੰਘਾ ਕਰਾ ਲਿਆ ਐਵੇਂ ਚੌੜ ਚੌੜ ਦੇ ਵਿੱਚ, ਹੁਣ ਨੀਂਦ ਨਹੀਂ ਆਉਂਦੀ ਰਾਤ ਨੂੰ, ਕੀ ਕਰਾਂ। ਇੱਕ ਇਹੋ ਜਿਹਾ ਮੂੰਹ ਦੇਖਣਾ ਸੌਖਾ?
ਮਾੜਾ ਜਿਹਾ ਕੰਮ ਧੰਦਾ ਵੀ ਕਰ ਲਿਆ ਕਰ, ਕੋਈ ਹੱਥ ਪਾ ਲਿਆ ਕਰ ਕਿਸੇ ਕੰਮ ਨੂੰ। ਆ ਸਾਰਾ ਦਿਨ ਲੰਮੀਆਂ ਤਾਣ ਕੇ ਪਿਆ ਰਹਿਣਾ ਹੈ, ਗੱਭਰੂ ਐ, ਨਿਆਣਾ ਨਹੀਂ।
ਜੇ ਮੇਰਾ ਸਰੀਰ ਬਣੂ ਤਾਂ ਕੰਮ ਫੇਰ ਹੀ ਹੋਊ। ਇੱਥੋਂ ਇੱਥੋਂ ਦਾ ਬੁਰਕ ਨਿਕਲੀ ਜਾਂਦੇ ਆ, ਉੱਠਿਆ ਜਾਂ ਇੱਥੋਂ ਜਾਂਦਾ ਨਹੀਂ।
ਦੁੱਧ ਲੱਸੀ ਤੂੰ ਖਾਂਦਾ ਪੀਂਦਾ ਨਹੀਂ, ਉਹ ਬੈਠ ਕੇ ਕੱਲੀ ਖਾਈ ਜਾਂਦੀ ਐ। ਵੇ ਦੇਖ ਲਾ ਕੀ ਹਾਲ ਤੋਂ ਕੀ ਹਾਲ ਬਣ ਗਿਆ। ਜੇ ਮਾੜਾ ਜਿਹਾ ਸੁਰਤ ਸਿਰ ਰਹੇ ਬਰਾਬਰ ਦਾ ਖਾਵੇਂ ਲੇਖਦੇ ਜਾਣਿਆ ਮੈਂ ਕਿੱਥੇ ਕਿੱਥੇ ਮੰਗਰ ਫਿਰਾਂ। ਮੈਂ ਲਿਆਉਣੀ ਆ, ਮਾਵਾਂ ਮਾੜੀਆਂ ਵੱਜਦੀਆਂ ਨੇ, ਨਾਲੇ ਨਾਲੇ ਮਾਵਾਂ ਹੂੰਝ ਕੁੱਚ ਕੇ ਫੜਾਉਂਦੀਆਂ ਨੇ।
ਤੂੰ ਪੈਸੇ ਲਿਆ ਦੇ ਬੇਬੇ, ਤੇਰਾ ਪ੍ਰਵਚਨ ਨਾ ਮੁੱਕਿਆ, ਉਹ ਪ੍ਰਵਚਨ ਨਾ ਮੁੱਕਿਆ ਤੇਰਾ ਸਾਰਾ ਦਿਨ ਤੇਰਾ।
ਵੇ ਲਿਆਉਣੀ ਆ ਮਰਦੀ ਆ।
ਮੈਂ ਨਹੀਂ ਜਾਂਦਾ ਦਵਾਈ ਲੈਣ, ਮੈਂ ਨਹੀਂ ਜਾਂਦਾ। ਉਹੀ ਕਹੀ ਜਾਂਦੇ ਆ ਦਵਾਈ ਲਿਆਉਣੇ ਆ, ਦਵਾਈ ਲਿਆਉਣੇ ਆ। ਮੈਂ ਦੇਖ ਕੇ ਨਾ ਜਦੋਂ ਇਹ ਆਸੇ-ਪਾਸੇ ਹੋ ਗਏ ਮੈਂ ਭੱਜੂਗਾ, ਡੇਰੇ ਜਾਊਂਗਾ। ਉਹਦੇ ਤਾਂ ਇਹਨਾਂ ਨੇ ਮੈਨੂੰ ਬਚਾ ਲਿਆ, ਸੋ ਪੀਣ ਨਹੀਂ ਦਿੱਤਾ ਮੈਨੂੰ, ਹੈ ਮੈਂ ਮਰ ਜਾਂਦਾ ਉਹਦੇ। ਕੋਈ ਨਹੀਂ, ਹੁਣ ਮੈਂ ਡੇਰੇ ਜਾਊਂਗਾ, ਭੱਜੂਗਾ, ਮੈਂ ਭੱਜੂਗਾ।
ਕਾਲੇ ਪੁੱਤ।
ਮਾਂ।
ਹਾਂ ਪੁੱਤ। ਮਾਂ।
ਮਾਂ ਤੂੰ ਕਿੱਥੇ ਜਾ ਵੜਦੀ ਆ ਹੈ ਮੈਨੂੰ ਇਕੱਲੇ ਨੂੰ ਛੱਡ ਕੇ?
ਕਿਤੇ ਨਹੀਂ ਜਾਂਦੀ ਪੁੱਤ, ਮੈਂ ਹੁਣ ਤੇਰੇ ਕੋਲ ਹੀ ਆ। ਨਾਲੇ ਮੈਨੂੰ ਐਂ ਦੱਸ, ਤੂੰ ਆ ਮਰਨ ਮਰਾਉਣ ਵਾਲੀਆਂ ਗੱਲਾਂ ਕੀ ਕਰਦਾ?
ਮਾਂ ਮੈਂ ਇਕੱਲਾ ਰਹਿ ਗਿਆ, ਇਹ ਪਤਾ ਨਹੀਂ ਕੌਣ ਆ ਮੈਨੂੰ ਇੱਥੇ ਬੰਨੀ ਬੈਠੇ ਆ ਇਹ। ਮੈਂ ਜਾਣਾ ਮਾਂ।
ਲੈ ਕਮਲਾ ਹੋਇਆ, ਤੂੰ ਕਿੱਥੇ ਜਾਣਾ? ਕਮਲਿਆ, ਇਹ ਤਾਂ ਤੇਰਾ ਪਰਿਵਾਰ ਹੈ, ਹਰਪ੍ਰੀਤ ਤੇ ਚਾਚੀ, ਇਹ ਤਾਂ ਤੈਨੂੰ ਉੱਥੋਂ ਲੈ ਕੇ ਆਈਆਂ ਡੇਰੇ ਤੋਂ। ਹੈ
ਮਾਂ ਤੂੰ ਨਹੀਂ ਆਂਦੀ ਇੱਥੇ ਹੈ, ਤੂੰ ਕਿਉਂ ਜਾ ਵੜਦੀ ਆ ਦੱਸ ਮੈਨੂੰ।
ਮੈਂ ਤੇਰੇ ਕੋਲੇ ਹੀ ਆ ਪੁੱਤ, ਮੈਂ ਕਿਤੇ ਨਹੀਂ ਜਾਂਦੀ। ਜਦੋਂ ਤੂੰ ਮੈਨੂੰ ਬੁਲਾਏਂਗਾ ਨਾ, ਮੈਂ ਉਦੋਂ ਹੀ ਆ ਜਾ ਕਰੂੰਗੀ।
ਤੇ ਮਾਂ ਤੂੰ ਮੇਰੇ ਕੋਲ ਹੀ ਰਹਿ ਪੈਣਾ ਇੱਥੇ।
ਤੂੰ ਜਾਣਨੀ ਆ ਮੈਨੂੰ ਇਕੱਲੇ ਨੂੰ ਛੱਡ ਕੇ।
ਤੈਨੂੰ ਕਿਹਾ ਤਾਂ ਹੈ ਵੀ ਮੈਂ ਤੇਰੇ ਕੋਲੇ ਹੀ ਆ, ਤੂੰ ਮੈਨੂੰ ਇੱਕ ਬਾਜ ਮਾਰੀ ਤੇ ਤੇਰੀ ਮਾਂ ਤੇਰੇ ਕੋਲੇ ਆ ਜਾਊਗੀ।
ਇਹ ਮੈਨੂੰ ਰੋਜ਼ ਕਹਿ ਦਿੰਦੇ ਆ ਅਹ ਦਵਾਈ ਲੈ ਕੇ ਆਉਣੀ ਆ, ਦਵਾਈ ਲੈ ਕੇ ਆਉਣੀ ਆ। ਮਾਂ ਪਤਾ ਨਹੀਂ ਕਾਹਦੀ ਦਵਾਈ ਖਵਾਈ ਜਾਂਦੇ ਆ ਮੈਨੂੰ।
ਪੁੱਤੇ, ਤੇਰੇ ਠੀਕ ਹੋਣ ਦੀ ਦਵਾਈ ਖਵਾਉਂਦੇ ਆ, ਦਵਾਈ ਖਾਏਂਗਾ ਤਾਂ ਠੀਕ ਹੋਏਗਾ ਤੂੰ। ਨਾਲੇ ਹਰਪ੍ਰੀਤ ਤੇਰੇ ਨਾਲ ਕੋਈ ਮਾੜਾ ਨਹੀਂ ਕਰਦੀ ਪੁੱਤ, ਉਹ ਤੇਰਾ ਪਰਿਵਾਰ ਹੈ, ਤੂੰ ਇਹਨਾਂ ਤੇ ਵਿਸ਼ਵਾਸ ਕਰ ਸਕਦਾ ਹੈ।
ਮਾਂ, ਮਾਂ,
ਕੀ ਹੋ ਗਿਆ?
ਐਂ ਕਰ, ਚੱਲ ਆਪਾਂ ਦਵਾਈ ਲੈਣ ਚੱਲ ਗਏ ਹੈ।
ਹਾਂ, ਦਵਾਈ?
ਹਾਂ
ਚਾਚੀ, ਚਾਚੀ,
ਹਾਂ ਪੁੱਤ,
ਕਾਲਾ ਵੇਖ ਕੀ ਕਹਿੰਦਾ?
ਕੀ ਕਹਿੰਦਾ? ਕੀ ਹੋ ਗਿਆ ਪੁੱਤ?
ਚਾਚੀ, ਚੱਲ ਆਪਾਂ ਦਵਾਈ ਲੈਣ ਚੱਲ ਗਏ ਹੈ।
ਹੈਂ, ਦਵਾਈ ਲੈਣ?
ਹਾਂ, ਮੇਰੀ ਮਾਂ ਨੇ ਕਿਹਾ ਵੀ ਦਵਾਈ ਲੈ ਕੇ ਆਉਣੀ ਆ।
ਹਾਂ ਹਾਂ, ਆਪਾਂ ਚੱਲਦੇ
ਅੱਛਾ, ਅ, ਚ- ਚੱਲ ਕੋਈ ਗੱਲ ਨਹੀਂ ਪੁੱਤ, ਆਪਾਂ ਚੱਲਦੇ ਹਾਂ ਦਵਾਈ ਲੈਣ।
ਹਾਂ
ਇ- ਇੱਕ ਮਿੰਟ, ਮੈਂ ਤੇਰੇ ਚਾਚੇ ਨਾਲ ਗੱਲ ਕਰ ਲਾਂ।
ਹਾਂ। ਠੀਕ ਹੋ ਤੁਸੀਂ?
ਹਾਂ।
ਹੈਲੋ, ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਮੇਰੀ ਗੱਲ ਤਾਂ ਸੁਣੋ ਪਹਿਲਾਂ, ਪਹਿਲਾਂ ਹੀ ਆਪਣੀ ਪੁੱਛਣ ਲੱਗ ਗਈ। ਅ, ਜਿੱਥੇ ਉਹ ਦਵਾਈ ਨਹੀਂ ਦਵਾ ਕੇ ਲਿਆਂਦੀ ਸੀ ਮੁੰਡੇ ਨੂੰ, ਉਹੀ ਜਿਹੜੇ ਆਪਣੀ ਰਿਸ਼ਤੇਦਾਰੀ ਚੋਂ ਮੁੰਡਾ ਕਾਲੇ ਵਾਂਗੂ ਹੋ ਗਿਆ ਸੀਗਾ। ਹਾਂ ਹਾਂ, ਤੇ ਉਹ ਜਿੱਥੇ ਲੈ ਕੇ ਗਏ ਸੀ ਡਾਕਟਰ ਕੋਲ, ਉਹਦਾ ਐਡਰੈਸ ਚਾਹੀਦਾ ਸੀਗਾ। ਤੇ ਬਾਕੀ ਨਾ ਤੁਸੀਂ, ਹਾਂ, ਤੇ ਤੁਸੀਂ ਉਹਨੂੰ ਮਿਲਣ ਦਾ ਸਮਾਂ ਜਿਹੜਾ ਪਰਚੀ ਹੁੰਦੀ ਹੈ ਤੇ ਉਹ ਕਟਵਾ ਦਿਓ ਮੂਹਰੋਂ ਫੋਨ ਕਰਕੇ। ਹਾਂ, ਤੇ ਕਾਲਾ ਮੰਨ ਗਿਆ। ਠੀਕ ਆ ਠੀਕ ਆ ਠੀਕ ਆ, ਹਰਪ੍ਰੀਤ ਪੜ੍ਹ ਕੇ ਦੱਸ ਦੂਗੀ ਮੈਨੂੰ।
ਹਾਂ ਹਾਂ ਚਾਚੀ, ਮੈਂ ਪੜ੍ਹ ਕੇ ਦੱਸ ਦੂੰ। ਚਾਚੀ ਨੂੰ ਕਹਿ ਛੇਤੀ ਭੇਜ।
ਹਾਂ, ਛੇਤੀ ਭੇਜ ਦਿਓ ਤੁਸੀਂ, ਠੀਕ ਹੈ ਨਾ? ਤੇ ਕੀ ਕਹਿੰਦੇ ਹੁੰਦੇ ਨੇ ਆਪਣਾ, ਆਹੋ ਬਸ ਠੀਕ ਹੈ, ਕੋਈ ਗੱਲ ਨਹੀਂ, ਚੱਲ ਠੀਕ ਹੈ, ਓਕੇ ਓਕੇ। ਮੇਰੀ ਗੱਲ ਸੁਣ, ਤੇਰਾ ਨਾ ਤਾਂ ਚਾਚਾ ਉੱਥੇ ਮਿਲਣ ਦਾ ਸਮਾਂ ਸਾਰਾ ਡਾਕਟਰ ਨਾਲ ਬੁੱਕ ਕਰ ਹੈਗਾ, ਤੇ ਨਾਲੇ ਉਹ ਆਪਾਂ ਨੂੰ ਡਰੈਸ ਪਾ ਦਿੰਦਾ, ਤੂੰ ਪੜ੍ਹ ਲਈ, ਠੀਕ ਹੈ ਪੁੱਤ, ਅੰਗਰੇਜ਼ੀ ਚ ਆ ਉਹ।
ਹਾਂ, ਅੱਛਾ, ਹਾਂ ਮੈਂ ਪੜ੍ਹ ਲੂੰਗੀ। ਠੀਕ ਹੈ ਠੀਕ ਹੈ।
ਹਾਂ, ਤੇ ਦੂਜੀ ਗੱਲ, ਮੈਂ ਨਾਲੇ ਤਾਂ ਗਵਾਂਢੀਆਂ ਨੂੰ ਕਿਹਾ ਮਾ, ਠੀਕ ਹੈ, ਵੀ ਧਿਆਨ ਰੱਖਿਓ ਘਰ ਦਾ।
ਹੂੰ।
ਦੂਜੀ ਗੱਲ, ਤੂੰ ਕੱਪੜੇ ਲੀੜੇ ਆਪਣੇ, ਆਪਾਂ ਨੂੰ ਛੇ ਸੱਤ ਦਿਨ ਲੱਗਣਗੇ ਉੱਥੇ।
ਹਾਂ, ਉਹ ਤਾਂ ਮੈਂ ਸਾਰਾ ਕੁਝ ਪੈਕਿੰਗ ਕਰ ਲੈਣੀ ਆਪਣੀ, ਠੀਕ ਹੈ, ਤੇ ਤੁਸੀਂ ਜਾ ਕੇ ਕਹਿ ਆਓ।
ਹਾਂ, ਤੇ ਉਹ ਇਹਦੀਆਂ ਰਿਪੋਰਟਾਂ ਰਿਪੋਰਟਾਂ ਜਿਹੜੀਆਂ ਕਰਵਾਈਆਂ ਹੋਈਆਂ ਨੇ, ਹਾਂ, ਤੇ ਉਹ ਵੀ ਪਾ ਲਾ ਲਿਫਾਫੇ 'ਚ।
ਹਾਂ, ਸਾਰਾ ਕੁਝ ਚੱਕ ਲੈਣੀ ਆ ਮੈਂ, ਤੇ ਦਵਾਈਆਂ ਵੀ ਚੱਕ ਲੈਣੀ ਆ, ਦਿਖਾ ਦਾਂਗੇ ਆਪਾਂ ਵੀ ਆਹ ਦਵਾਈਆਂ।
ਹਾਂ, ਤੂੰ ਦਵਾਈਆਂ ਵੀ ਚੱਕ ਲੈ, ਰਿਪੋਰਟਾਂ ਵੀ ਚੱਕ ਲੈ, ਤੇ ਬਾਕੀ ਕੱਪੜਾ ਲੀੜਾ ਆਪਣਾ ਦੋਨਾਂ ਦਾ ਪੈਕ ਕਰ ਲੈ, ਇਹਦਾ ਵੀ ਪੈਕ ਕਰ ਲੈ, ਠੀਕ ਹੈ?
ਠੀਕ ਹੈ, ਚੰਗਾ।
ਚੱਲ ਠੀਕ ਹੈ ਪੁੱਤ, ਮੈਂ ਮਾੜਾ ਗੁਆਂਢੀਆਂ ਦੇ ਕਿਹਾ ਵਾਂ।
ਹਾਂ, ਤੁਸੀਂ ਜਾਇਓ।
ਠੀਕ ਹੈ।
ਆ ਜਾਓ ਤੁਸੀਂ ਅੰਦਰ ਬਹਿ ਜਾਓ, ਮੈਂ ਕੱਪੜੇ ਪਾ ਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਜਿਵੇਂ ਕਿ ਤੁਸੀਂ ਸਾਡੀ ਸੀਰੀਜ਼ ਵਾਰਿਸ ਸਰਦਾਰਾਂ ਦੇ ਨੂੰ ਪਿਆਰ ਦਿੰਦੇ ਆ ਰਹੇ ਹੋ, ਅਸੀਂ ਇੱਕ ਨਵੀਂ ਸੀਰੀਜ਼ ਸਟਾਰਟ ਕਰ ਰਹੇ ਹਾਂ ਜਿਹਦਾ ਨਾਮ ਹੈ ਵਿਛੋੜਾ, ਤੇ ਉਮੀਦ ਉਵੇਂ ਹੀ ਰੱਖ ਰਹੀ ਹਾਂ ਕਿ ਤੁਸੀਂ ਉਹਨੂੰ ਵੀ ਓਨਾ ਹੀ ਪਿਆਰ ਦਿਓਗੇ ਜਿੰਨਾ ਤੁਸੀਂ ਪਹਿਲਾਂ ਦਿੰਦੇ ਆ ਰਹੇ ਹੋ।
ਉੱਨੀ ਸੌ ਸੰਤਾਲੀ ਵਿੱਚ ਹੋਈ ਦੋ ਮੁਲਕਾਂ ਦੀ ਵੰਡ ਤੇ ਮੁਹੱਬਤ ਵਿੱਚ ਪਏ ਵਿਛੋੜੇ ਦੀ ਕਹਾਣੀ ਆ ਤੇ ਬਹੁਤ ਹੀ ਵਧੀਆ ਕਨਸੈਪਟ ਲੈ ਕੇ ਆ ਰਹੇ ਆ ਤੇ ਸਭ ਤੋਂ ਅਲੱਗ ਜਿਹਾ ਕਨਸੈਪਟ ਆ। ਅਸੀਂ ਉਮੀਦ ਕਰਦੇ ਹਾਂ ਤੁਸੀਂ ਵਾਰਿਸ ਸਰਦਾਰ ਨੂੰ ਜਿੱਦਾਂ ਪਿਆਰ ਦਿੱਤਾ, ਉਦਾਂ ਹੀ ਇਸ ਸੀਰੀਜ਼ ਨੂੰ ਵੀ ਪਿਆਰ ਦਿਓਗੇ।
ਹਾਂਜੀ, ਦੇਖਣਾ ਨਾ ਭੁੱਲਿਓ ਆਕਾਸ਼ ਚਹਿਲ ਚੈਨਲ ਤੇ।
ਆਕਾਸ਼ ਚਹਿਲ ਚੈਨਲ, ਹਾਂਜੀ, ਕੱਲ ਸਵੇਰੇ ਨੌ ਵਜੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।